ਬਈ ਸਿਆਣੇ ਕਹਿੰਦੇ ਹੁੰਦੇ ਆ ਵੀ ਕੁੱਤਿਆਂ ਨੂੰ ਭਾਵੇਂ ਆਪਾਂ ਕੁੱਤਿਆਂ ਨੂੰ ਰੱਖ ਲਈਏ ਤੇ ਭਾਵੇਂ ਪੁੱਤਾਂ ਨੂੰ ਰੱਖ ਲਈਏ, ਇਹ ਆਪਣੇ ਤੇ ਆ। ਤੇ ਇਹ ਬਾਈ ਨੇ ਰੱਖਿਆ ਪੁੱਤਾਂ ਨੂੰ। ਪਮੇਰੀਅਨ ਨੇ ਛਾਲ ਮਾਰ ਕੇ ਬੈਠ ਗਿਆ ਨਾ, ਬਾਈਆਂ ਦਾ ਘਰੇ ਜਾਣਾ ਪੁੱਤ ਆਜੋ ਚੱਲੀਏ। ਤੇ ਮੈਂ ਹੁਣ ਹੁਣ Alsation Dog ਉਹ ਮਾਰੀ ਛਾਲ, ਬਾਈ ਬਹਿ ਗਿਆ ਬਾਈ ਦੇ ਨਾਲ। ਕਹਿੰਦਾ ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ, ਨਹੀਂ ਮੁੰਡਾ ਤੇਰਾ ਮੈਂ ਚੱਕ ਲੂੰ। ਤੇ ਬਾਈ ਬਹਿ ਗਿਆ ਹੁਣ ਟਰੈਕਟਰ ਦੇ ਉੱਤੇ ਤੇ ਕਹਿੰਦਾ ਬਾਈ ਹੁਣ ਆਪਾਂ ਚੱਲਦੇ ਹਾਂ ਘਰੇ। ਤੇ ਉਦੋਂ ਹੀ ਇਹਨਾਂ ਨੂੰ ਪਤਾ ਲੱਗ ਜਾਂਦਾ ਆਵਾਜ਼ ਮਾਰਨ ਨਾਲ ਵੀ ਹੁਣ ਆਪਾਂ ਘਰੇ ਚੱਲੇ ਹਾਂ। ਤੇ ਦੇਖੋ ਬਾਈ ਤੁਸੀਂ ਇੱਕ ਵਾਰੀ ਯਾਰ, ਤੇ ਬਾਈਆਂ ਦਾ ਪਾਣੀ ਦੀ ਵਾਰੀ ਲਵਾਉਣ ਭਾਵੇਂ ਮੈਂ ਮੋਟਰਸਾਈਕਲ ਤੇ ਜਾਵਾਂ ਤੇ ਇਹਨਾਂ ਨੇ ਮੋਟਰਸਾਈਕਲ ਤੇ ਬਹਿ ਜਾਣਾ, ਜਾਂ ਵੈਸੇ ਵੀ ਕਈ ਵਾਰੀ ਘਰੇ ਆਪਾਂ ਮੋਟਰਸਾਈਕਲ ਸਟਾਰਟ ਕਰਦੇ ਹਾਂ ਤੇ ਇਹਨਾਂ ਨੇ ਐਂ ਛਾਲ ਮਾਰ ਕੇ ਬਹਿ ਜਾਣਾ। ਇਹ ਉਹ ਵੇਖੋ ਬਾਈ ਬਹਿ ਗਿਆ ਨਾ ਹੁਣ। ਤੇ ਹੁਣ ਬਾਈ ਮੋਟਰਸਾਈਕਲ ਸਟਾਰਟ ਕਰੂ, ਭੋਰਾ ਨਹੀਂ ਪਤੰਦਰ ਡਰਦਾ ਵੀ ਜਾਂ ਮੈਨੂੰ ਸਿੱਟ ਨਾ ਦੇਵੇ ਜਾਂ ਕੋਈ ਚੱਕਰ ਨਹੀਂ। ਉਦੋਂ ਬਾਅਦ ਪਮੇਰੀਅਨ ਡੌਗ ਕਹਿੰਦਾ ਮੈਂ ਕਿਸੇ ਨਾਲੋਂ ਘੱਟ ਨਹੀਂ ਬਾਈ, ਉਹ ਵੀ ਨਾਲ ਹੀ ਬੈਠਾ ਆਉਂਦਾ ਪਤੰਦਰ, ਮਾਰ ਕੇ ਛਾਲ ਉਹ ਵੀ ਬਹਿ ਗਿਆ। ਤੇ ਬਾਈ ਇਹ ਦੋਵੇਂ ਡੌਗ ਮੈਂ ਨਾ ਪੁੱਤਾਂ ਵਰਗਾ ਪਿਆਰ ਆ ਬਾਈ ਦਾ, ਕਿਆ ਹੀ ਬਾਤ ਆ ਯਾਰ। ਤੇ ਸਲੂਟ ਆ ਬਾਈ ਨੂੰ ਯਾਰ ਵੀ ਜਿਹਨੇ ਪੁੱਤਾਂ ਵਰਗਾ ਪਿਆਰ ਇਹਨਾਂ ਕੁੱਤਿਆਂ ਨੂੰ ਦਿੱਤਾ ਬਾਈ। ਇਹ ਜਿਹੜੀ ਬਰੀਡ ਦੀ ਗੱਲ ਕਰੀ ਜਾਂਦੇ ਆ ਬਾਈ, ਇਹ ਹੈ ਅਲਸੇਸ਼ਨ ਬਰੀਡ, ਪੁਰਾਣੀ ਨਸਲ ਆ, ਬਘਿਆੜੀ ਨਸਲ ਆ। ਇਹ ਪੁਰਾਣੇ ਬਜ਼ੁਰਗ ਰੱਖਦੇ ਹੁੰਦੇ ਸੀ ਆਪਣੇ। ਤੇ ਬਾਈ ਇਹ ਬਘਿਆੜੀ ਨਸਲ ਆ ਜਿਹੜੀ ਇੰਨੀ ਕੁ ਸਿਆਣੀ ਆ ਵੀ ਜੇ ਕਿਸੇ ਨੇ ਭੇਡਾਂ ਬੱਕਰੀਆਂ ਰੱਖਣੀਆਂ ਉਹਦੇ ਵਾਸਤੇ ਤਾਂ ਨਾ ਇੱਕ ਵਰਦਾਨ ਹੀ ਆ। ਤੇ ਦੇਖੋ ਤੁਸੀਂ ਬਾਈ ਦਾ ਪਿਆਰ।
ਹੋਰ ਬਾਈ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਮਿੱਤਰੋ ਬਹੁਤ ਸਿਆਣਾ ਡੌਗ ਆ ਬਾਈ। ਪਹਿਲਾਂ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਬਾਈ, ਕੀ ਆ?
ਮੇਰਾ ਨਾਮ ਬਾਈ ਪ੍ਰਗਟ ਹੈ।
ਪ੍ਰਗਟ ਸਿੰਘ, ਠੀਕ ਆ ਬਾਈ।
ਹਾਂਜੀ।
ਤੇ ਬਾਈ ਯਾਰ ਬਰੀਡਾਂ ਦਾ ਹੋਰ ਵੀ ਬਹੁਤ ਆ, ਵੀ ਇਹੀ ਕਿਉਂ ਯਾਰ Alsation Dog, ਵੀ ਇਹਦੇ 'ਚ ਕੋਈ ਖੂਬੀ ਹੈ ਇਹਦੇ 'ਚ ਜਾਂ ਕੀ ਚੱਕਰ?
ਇਹ ਬਸ ਬਾਈ ਸਿਆਣੇ ਆ, ਹੁਣ ਜਿਵੇਂ ਆਪਾਂ ਖੇਤ ਬੰਨੇ ਤੁਰੇ ਫਿਰਦੇ ਆ ਬਈ ਫੁੱਲ ਹੀ ਆਸਰਾ ਇਹਨਾਂ ਦਾ, ਬੰਦੇ ਜਿੰਨਾ ਹੀ ਆਸਰਾ ਬਾਈ ਆਪਾਂ ਨੂੰ।
ਹੂੰ ਠੀਕ ਆ ਬਾਈ।
ਹਾਂਜੀ। ਮੰਨ ਲਓ ਕੋਲੇ ਬੈਠਾ ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ ਬਾਈ, ਤੇ ਇੱਥੇ ਮਾੜਾ ਕੁ ਪਾਸੇ ਹੋ ਕੇ ਤੁਸੀਂ ਮੰਨ ਲਓ ਧੱਕਾ ਮਾਰ ਕੇ ਵੇਖ ਲਓ, ਉਦੋਂ ਹੀ ਪੈ ਜਾਊਗਾ।
ਹੂੰ ਮੈਂ ਵੇਖਿਆ ਯਾਰ ਜਦੋਂ ਮੈਂ ਆਇਆ ਤੇ ਐਂ ਕਰਾ ਦਵਾਲ ਨਹੀਂ ਸੀ ਇਹ ਵੀ ਮੈਂ ਯਾਰ ਕਰਾਂ ਦੀ ਲੱਤ ਪਾੜ ਦੂੰ, ਤੇ ਹੁਣ ਕੋਈ ਵਾਸਤਾ ਨਹੀਂ।
ਹਾਂ,
ਦੋ ਦੋ ਵੇਖੋ ਯਾਰ ਹੱਥ ਉੱਤ ਫੇਰੀ ਜਾਂਦੇ ਆ, ਮੈਂ ਨਾ ਕਿਆ ਬਾਤ ਆ।
ਸਹੀ ਗੱਲ ਹੈ ਬਾਈ।
ਤੇ ਨਾਂ ਬਈ ਇਹਦਾ ਕੀ ਆ?
ਪੁੰਨੂ ਆ ਬਾਈ ਇਹਦਾ ਨਾਂ।
ਪੁੰਨੂ ਆ ਬਈ। ਤੇ ਬਈ ਇਹਦੀ ਗੱਲ ਕਰੀਏ ਆਪਾਂ, ਕਿੰਨੇ ਚਿਰ ਦਾ ਹੋ ਗਿਆ ਬਾਈ?
ਸਾਢੇ ਤਿੰਨਾਂ ਸਾਲਾਂ ਦਾ ਹੋ ਗਿਆ ਬਾਈ।
ਸਾਢੇ ਤਿੰਨਾਂ ਸਾਲਾਂ ਦਾ ਇਹ ਹੋ ਗਿਆ ਬਾਈ।
ਹਾਂਜੀ।
ਤੇ ਐਦੋਂ ਪਹਿਲਾਂ ਆਪਾਂ ਅਲਸੇਸ਼ਨ ਬਰੀਡ ਰੱਖੀ ਹੈ ਕਿ ਸਾਢੇ ਤਿੰਨਾਂ ਸਾਲਾਂ ਤੋਂ ਜਾਨੀ ਪਹਿਲੇ?
ਨਹੀਂ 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 ਬਾਈ, ਸਾਡੇ ਚਾਚੇ ਦੇ ਵਿਆਹ ਨੂੰ ਤੀਹ ਪੈਂਤੀ ਸਾਲ ਹੋ ਗਏ ਬਾਈ ਜੀ ਇਸ ਗੱਲ ਨੂੰ।
ਅੱਛਾ
ਤੇ ਜਿਹੜੀ ਆਪਾਂ ਵੇਖਦੇ ਹੁੰਦੇ ਸੀ ਵੀਸੀਆਰ ਚ ਕੈਸਟ ਬਾਈ, ਉਹਦੇ ਚ ਉਹਦੇ ਚ ਘੋੜੀਆਂ ਦੇ ਨਾਲ ਸਾਡੇ ਕੁੱਤੇ ਹਜੇ ਵੀ ਬਾਈ ਉਹਦੇ ਚ ਖੜੇ ਆ।
ਠੀਕ ਆ।
ਕੈਸਟ ਨਹੀਂ ਮਿਲੀ, ਨਹੀਂ ਤਾਂ ਤੁਹਾਨੂੰ ਵੀਡੀਓ ਕੱਟ ਕੇ ਦੇਣੀ ਸੀ ਬਾਈ ਉਹ।
ਅੱਛਾ, ਤੇ ਨਹੀਂ, ਇਹ ਬਰੀਡ ਉਹੀ ਤੁਰੀ ਆਉਂਦੀ ਹੈ ਕਿ?
ਹਾਂਜੀ। ਨਹੀਂ ਨਹੀਂ, ਇਹ ਇਹ ਹੋਰ ਆ ਬਾਈ, ਉਹਨਾਂ ਕੁੱਤਿਆਂ 'ਚੋਂ ਆਪਣੇ ਇੱਕ ਕੁੱਤਾ ਰਹਿ ਗਿਆ ਰਿਸ਼ਤੇਦਾਰੀ 'ਚ।
ਠੀਕ ਆ।
ਇਹ ਆਪਣੇ ਤਾਏ ਜੱਗੇ ਕੇ ਘਰੇ ਕੁੱਤੀ ਸੂਈ ਸੀ ਬਾਈ।
ਠੀਕ ਆ ਬਾਈ।
ਹਾਂਜੀ, ਇਹ ਉੱਥੋਂ ਲਿਆ ਸੀ ਅਸੀਂ। ਇਹ ਲਵਲੀ ਵਾਲੇ ਕੁੱਤੇ ਦਾ ਬੱਚਾ ਬਾਈ, ਜੀਵਾ ਰਾਈ ਵਾਲੇ।
ਠੀਕ ਆ ਬਾਈ। ਲਵਲੀ ਵਾਲੇ ਕੁੱਤੇ ਦਾ ਬੱਚਾ। ਦੋਸਤੋ, ਤੁਹਾਨੂੰ ਇਹ ਜਿਹੜੇ ਮਤਲਬ ਅਲਸੇਸ਼ਨ ਡੌਗ ਨੂੰ ਪਿਆਰ ਕਰਦੇ ਆ, ਤੁਹਾਨੂੰ ਇਹ ਲੈਣ ਦਾ ਪਤਾ ਹੋਊਗਾ, ਕਿਉਂਕਿ ਬਈ ਉਹ ਚੀਜ਼ 'ਚ ਇੰਟਰਸਟ ਹੁੰਦਾ। ਜਿਵੇਂ ਹੁਣ ਘੋੜੇ ਵਾਲੇ ਬਾਈ ਹੁੰਦੇ, ਉਹਨਾਂ ਨੂੰ ਘੋੜਿਆਂ ਦੀਆਂ ਲਾਈਨਾਂ ਦਾ ਜ਼ਿਆਦਾ ਪਤਾ ਹੁੰਦਾ ਵੀ ਕਿਹੜੀ ਲਾਈਨ ਆ ਕਿਹੜੀ ਨਹੀਂ ਹਨਾ। ਜਿਹੜੇ ਕੰਮਾਂ 'ਚ ਬੰਦੇ ਵੜ ਜਾਂਦੇ ਆ, ਉਹਨਾਂ ਨੂੰ ਜ਼ਿਆਦਾ ਨੌਲੇਜ ਹੁੰਦੀ ਆ ਬਈ। ਲਵਲੀ ਵਾਲਾ ਕਿੱਥੋਂ ਦਾ ਬਾਈ?
ਹਾਂਜੀ ਬਾਈ ਜੀ, ਜੀਵਾ ਰਾਈ ਪਿੰਡ ਆ ਜੀ।
ਓਟੋ ਜੀਵਾ ਰਾਏ ਪਿੰਡ।
ਹਾਂਜੀ।
ਠੀਕ ਹੈ ਬਾਈ। ਤੇ ਹੋਰ ਮੋੜ ਸਾਹਿਬ ਬਾਈ, ਤੁਹਾਨੂੰ ਤੁਹਾਨੂੰ ਵੀ ਇਹੀ ਬਰੀਡ ਨਾਲ ਪਿਆਰ ਆ ਜੀ?
ਹਾਂਜੀ ਹਾਂਜੀ ਬਾਈ।
ਤੇ ਕਦੋਂ ਤੋਂ ਬਾਈ ਇਹ ਰੱਖੇ ਹੋਏ ਤੁਸੀਂ?
ਬਚਪਨ ਤੋਂ ਹੀ ਸ਼ੌਂਕ ਆ ਬਾਈ ਆਪਾਂ ਨੂੰ ਤਾਂ।
ਬਚਪਨ ਤੋਂ ਹੀ ਸ਼ੌਂਕ ਆ ਯਾਰ। ਨਹੀਂ, ਕੋਈ ਵੱਖਰੀ ਚੀਜ਼ ਹੈ ਕਿ ਸਿਆਣੇ ਕਰਕੇ ਜਾਨੀ ਇਹ ਰੱਖੇ ਆ, ਜਾਂ ਇੱਕ ਉਹੀ ਆਪਣਾ ਮੋਹ ਜਿਹਾ ਬਣ ਜਾਂਦਾ ਯਾਰ ਇਹ ਚੀਜ਼ ਨਾਲ ਵੀ? ਹਾਂ, ਨਸਲ ਸਿਆਣੀ, ਕਿਉਂਕਿ ਬਰੀਡਾਂ ਦਾ ਯਾਰ ਬਹੁਤ ਆ ਬਾਈ।
ਨਸਲ ਬਹੁਤ ਸਿਆਣੀ ਹੈ ਜੀ। ਪਹਿਲਾਂ ਜਰਮਨ ਸੀਗੇ ਜੀ, ਪਹਿਲਾਂ ਜਰਮਨ ਰੱਖਦੇ ਫਿਰ।
ਹੂੰ ਤੇ ਬਾਈ ਇਹਨਾਂ ਬਾਰੇ ਹਿਸਟਰੀ ਬਾਰੇ ਤੁਹਾਨੂੰ ਮਾੜੀ ਮੋਟੀ ਜਾਣਕਾਰੀ ਹੈ ਵੀ ਜਿਵੇਂ ਇਹਨਾਂ ਨੂੰ ਬਘਿਆੜੀ ਨਸਲ ਯਾਰ ਬਘਿਆੜੀ ਕਿਉਂ ਕਹਿੰਦੇ ਸੀ, ਜਾਂ ਸੈਕਸ਼ਨ ਅਲਸੇਸ਼ਨ, ਇਹਨਾਂ ਬਾਰੇ ਕੋਈ ਜਾਣਕਾਰੀ ਇਕੱਠੀ ਹੈਗੀ ਹੈ ਤਾਂ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰੋ, ਕਿਉਂਕਿ ਇਹ ਨਾ ਬਹੁਤ ਕਨਫਿਊਜ਼ਨ ਆ ਬਾਈ ਇਹਦੇ 'ਚ।
ਇਹ ਨਾ ਬਾਈ ਜੀ, ਜੇ ਤਾਂ ਆਪਣਾ ਪਾਪੇ ਨੂੰ ਤਾਂ ਸਾਰੀ ਜਾਣਕਾਰੀ ਸੀਗੀ ਬਾਈ, ਆਪਾਂ ਤੁਹਾਨੂੰ ਐਵੇਂ ਕਹੀਏ ਵੀ ਇਹ ਦੱਸਦੇ ਆ ਵੀ ਬਘਿਆੜ ਤੋਂ ਤਿਆਰ ਹੋਈ ਸੀ ਨਸਲ ਇਹ ਜੀ।
ਠੀਕ ਹੈ ਬਾਈ। ਹੂੰ ਬਘਿਆੜ ਤੋਂ ਨਸਲ ਤਿਆਰ ਹੋਈ ਹੈ ਬਾਈ ਇਹ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਬਾਈ ਜਿਨ੍ਹਾਂ ਨੂੰ ਇੱਕ ਨਾ ਨੌਲੇਜ ਨਹੀਂ ਹੁੰਦੀ ਆ ਡੌਗ ਬਾਰੇ, ਕਹਿਣੀ ਤਾਂ ਨਹੀਂ ਚਾਹੀਦੀ, ਜਿਨ੍ਹਾਂ ਨੂੰ ਨੌਲੇਜ ਨਹੀਂ ਹੁੰਦੀ, ਆਪਾਂ ਤਾਂ ਲਾਈਨ 'ਚ ਵੜਿਆ, ਕਈ ਆਖ ਦਿੰਦਾ ਯਾਰ ਨਾ ਇਹ ਦੇਸੀ ਕੁੱਤੇ। ਹੁਣ ਗੱਦੀ ਡੌਗ ਮੇਰੇ ਕੋਲੇ ਰੱਖਿਆ, ਜਿਨ੍ਹਾਂ ਨੂੰ ਨਹੀਂ ਨੌਲੇਜ ਨਾ, ਅਗਲਾ ਕਹਿੰਦਾ ਯਾਰ ਦੇਸੀ ਕੁੱਤਾ ਲਈ ਫਿਰਦਾ, ਖੁਣੀ ਇਹਦੇ ਜਾਤੀ ਜ਼ਿਆਦੇ ਆ ਗਈ।
ਇਹ ਬਾਈ ਇਹ ਤੁਹਾਨੂੰ ਗੱਲ ਕਰਦੇ ਆ ਬਾਈ, ਇਹ ਨਾ ਜਦੋਂ ਡੌਗ ਸ਼ੋਅ ਤੇ ਬਾਈ ਵੈਸੇ ਤਾਂ ਆਪਣਾ ਇੰਨਾ ਟਾਈਮ ਲੱਗਦਾ ਨਹੀਂ ਬਾਈ।
ਹੂੰ
ਉਦਣ ਬਾਬਾ ਜੀ ਵੀ ਕਹਿੰਦੇ ਆਪਣੇ ਬਾਬਾ ਜੀ ਦੇ ਕਲਚਰ ਪਾਉ ਕੁੱਤੇ ਰੱਖੇ ਬਾਈ, ਫਸਟ ਆਇਆ ਇਹਨਾਂ ਦਾ ਕੁੱਤਾ, ਇਹਨਾਂ ਦਾ ਵੀ ਤੁਸੀਂ ਜ਼ਰੂਰ ਨੰਬਰ ਲਿਆ ਜੀ।
ਠੀਕ ਆ ਬਾਈ। ਹਾਂਜੀ ਹਾਂਜੀ ਬਾਈ।
ਤੇ ਉੱਥੇ ਲੈ ਕੇ ਗਈ ਵੀ ਜਿਵੇਂ ਤੁਸੀਂ ਗੱਲ ਕੀਤੀ ਬਈ ਦੇਸੀ ਜਵਾਕ ਆਇਆ ਉੱਥੇ ਬਈ, ਮੈਨੂੰ ਕਹਿੰਦਾ ਬਈ ਕਿਹੜੀ ਨਸਲ ਆ ਇਹ?
ਹੂੰ ਅੱਛਾ।
ਉੱਥੇ ਨਾਲ ਹੀ ਬਾਬਾ ਖੜਾ ਸੀ। ਬਾਬਾ ਕਹਿੰਦਾ ਯਾਰ, ਕਹਿੰਦਾ ਉਰੇ ਆ ਪੁੱਤ, ਕਹਿੰਦਾ ਤੂੰ ਨਸਲ ਕਹਿੰਦਾ, ਕਹਿੰਦਾ ਕਦੋਂ ਦਾ ਇਹ ਕੁੱਤਾ ਐਂਟਰ ਹੋਇਆ, ਮੇਰੀ ਨਿਗਾਹ ਇਸੇ ਤੇ ਹੀ ਆ, ਸਾਡੇ ਟਾਈਮ ਦੇ ਪੁਰਾਣੇ ਕੁੱਤੇ ਆ ਇਹ।
ਹੂੰ ਅੱਛਾ।
ਉਹ ਬਈ ਜਿਹਨਾਂ ਨੂੰ ਨਹੀਂ ਪਤਾ ਫਿਰ ਉਹਨਾਂ ਨੂੰ ਨਹੀਂ ਪਤਾ ਕਿ ਨਹੀਂ ਬਾਬਾ ਜੀ?
ਹੂੰ ਉਹ ਇੱਕ ਗੱਲ ਸੁਣੀ ਸੀ ਨਾ ਆਪਾਂ ਵੀ ਯਾਰ ਹੀਰਾ ਲੱਭ ਜਾਂਦਾ ਉਹਨੂੰ ਤੇ ਉਹਦੇ ਕੋਲੇ ਲੈ ਕੇ ਜਾਂਦਾ ਹਨਾ, ਤੇ ਉਹ ਪਹਿਲਾਂ ਰੇਟ ਘੱਟ ਲਾਉਂਦਾ, ਉਹ ਸਹੀ ਸੁਨਿਆਰੇ ਕੋਲੇ ਜਾਊਗਾ, ਰੇਟ ਸਹੀ ਸੁਨਿਆਰੇ ਨੇ ਲਾਉਣਾ ਹੁੰਦਾ ਹਨਾ। ਆਮ ਬੰਦੇ ਨੂੰ ਕਹਿ ਦਾਂਗੇ ਯਾਰ ਉਹਨਾਂ ਨੂੰ ਤੀਰ ਲਈ ਫਿਰਦੇ ਬਈ ਕਿ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਆਖਿਆ ਵੀ ਯਾਰ ਨਾ ਇਹ ਪਸ਼ੂਆਂ ਦਾ ਵੈਰੀ ਆ, ਉਹ ਗੱਲ ਜ਼ਰੂਰ ਸਮਝਾਇਓ ਬਈ ਆਪਾਂ ਨੂੰ।
ਬਿਲਕੁਲ ਬਈ, ਆਏ ਆ ਵੀ ਜਿਵੇਂ ਜੂੜੀ ਹੈਗੀ ਨਾ ਆਪਣੇ ਕੋਲੇ, ਉਹ ਇੱਕ ਅੱਧੀ ਗਾਂ ਪਿੱਛੇ ਲਾਉਣ ਦਾ ਕੋਈ ਫਾਇਦਾ ਨਹੀਂ, ਸਿੱਟਦੇ ਆ ਬਈ।
ਹੂੰ ਅੱਛਾ।
ਜੇ ਕੋਈ ਵੀਰਿਆ ਵਾਰਿਆ ਢੱਟਾ ਹੋਵੇ ਨਾ, ਉਹਦੇ ਪੂਰੇ ਤਕੜੇ ਵੈਰੀ ਆ ਇਹ ਬਈ।
ਹਾਂ, ਹੁਣ ਨਾ ਟੱਟੇ ਬਹੁਤ ਤਗੜੇ ਆ।
ਇਹ ਮਰਨ ਮਰਾਉਣ ਵਾਲਾ ਕੰਮ ਆ ਇਹਨਾਂ ਦਾ। ਹਾਂ ਵੀ ਇਹ ਨਹੀਂ ਪਿੱਛੇ ਹਟ ਜਾਣਗੇ। ਮੰਨ ਲਾ ਸਾਡੇ ਕੋਲੇ ਕੁੱਤੇ ਤਿੰਨ ਚਾਰ ਹੈਗੇ ਆ, ਘਰੇ ਵੀ ਹੈਗੇ ਆ।
ਠੀਕ ਹੈ ਬਾਈ।
ਇੱਕ ਕੁੱਤਾ ਸ਼ਾਇਦ ਹਜੇ ਆਉਂਦਾ ਵੀ ਆ ਆਪਣਾ, ਉਹ ਬੱਚਾ ਇਹਦਾ ਹੀ ਬੱਚਾ ਉਹ।
ਠੀਕ ਹੈ ਬਾਈ। ਹੂੰ
ਇੱਕ ਕੁੱਤਾ ਹੋਰ ਵੱਡਾ ਹੈਗਾ ਘਰੇ। ਵੀ ਇਹ ਨਹੀਂਗਾ ਵੀ ਰਾਖੀ ਰੂਖੀ ਵਾਲੇ ਪਾਸੋਂ ਤੇ ਪਸ਼ੂਆਂ ਵਾਲੇ ਪਾਸੋਂ ਵੀ ਸਭ ਤੋਂ ਬੈਸਟ ਬਰੀਡ ਆ।
ਹਾਂ,
ਬੈਸਟ ਬਰੀਡ ਆ ਬਈ।
ਹਾਂ
ਹਾਂਜੀ
ਮੈਂ ਵੈਸੇ ਵੇ ਨਾ ਨਾ ਹੁਣ ਦੋਸਤੋ ਵੀ ਜਦੋਂ ਆਪਾਂ ਪਸ਼ੂ ਪਸ਼ੂ ਨੂੰ ਕੁੱਤਾ ਪਾਉਂਦੇ ਆ ਕਈ ਨਸਲ ਵਾਲੇ, ਬਾ ਭੌਂਕ ਕੇ ਜੇ ਕੋਲੇ ਜਾ ਕੇ ਜਦੋਂ ਮਾਰਨਾ ਨਾ ਦਰਦਾਂ ਤੇ ਹਟ ਜਾਂਦੇ, ਇਹ ਨਹੀਂ ਖੜਾ ਛੱਡਦੇ।
ਬਿਲਕੁਲ ਬਈ ਬਿਲਕੁਲ, ਇਹ ਨਹੀਂ ਖਹਿੜਾ ਛੱਡਦੇ ਬਈ।
ਹਾਂ, ਮੈਨੂੰ ਐ ਲੱਗਦਾ ਨਾ ਖੁਣੀ ਤਾਂ ਸਾਲੇ ਪਸ਼ੂ ਤਕੜੇ ਹੋ ਗਏ ਬਾਈ, ਹੈਂ, ਖੁਣੀ ਇਹ ਡਰਨੋਂ ਡਰਨੋਂ ਘਟ ਗਏ ਕੁੱਤਿਆਂ ਤੋਂ, ਖੁਣੀ ਕੁੱਤੇ ਮਾੜੇ ਹੋ ਗਏ, ਹੈਂ, ਤੇ ਪਰ ਇਹ ਨਹੀਂ ਛੱਡਦੇ ਜਾਨੀ।
ਬਿਲਕੁਲ।
ਹੈਂ।
ਅਸਲ 'ਚ ਬਈ ਪਹਿਲਾਂ ਕੀ ਸੀ, ਪਹਿਲਾਂ ਕੁੱਤੇ ਤਾਂ ਲੱਗਦੇ ਸੀ, ਪਹਿਲਾਂ ਨਸਲ ਹੀ ਬਹੁਤ ਸੀ ਇਹ ਆਪਣੇ ਪਿੰਡਾਂ 'ਚ।
ਹੂੰ
ਹੁਣ ਅੱਜ ਕੱਲ੍ਹ ਤੂੰ ਸਾਡੇ ਪਿੰਡ 'ਚ ਵੱਧ ਤੋਂ ਵੱਧ ਦੋ ਤਿੰਨ ਕੁੱਤੇ ਆ ਇਹ, ਜੇ ਸਹੀ ਕਹਿ ਲਈਏ।
ਦੋ ਤਿੰਨ ਕੁੱਤੇ।
ਜਿਹੜੇ ਤੂੰ ਜਰਮਨ ਮੈਕਸ ਕਹੀ ਜਾਂਦੀ, ਬਹੁਤਾ ਲੋਕਾਂ ਕੋਲੇ ਹੈਗੇ ਆ, ਕੋਈ ਸ਼ੱਕ ਨਹੀਂ ਉਹ 'ਚ, ਪਰ ਬਈ ਰੰਗ ਦਾ ਤੇ ਕਰੈਕਟਰਾਂ ਦਾ ਫਰਕ ਬਹੁਤ ਪੈ ਜਾਂਦਾ।
ਹੂੰ ਹੂੰ
ਇਹ ਯਾਰ ਗੱਲ ਪਤਾ ਕੀ ਆ ਵੀ ਆਮ ਜਿਵੇਂ ਜੱਗਾ ਬਾਈ ਕਹਿੰਦਾ ਸੀਗਾ ਵੀ ਜੇ ਗਾਂ ਦੇ ਮਗਰ ਲਾ ਦਈਏ ਜਾਂ ਢੱਟਾ ਵੀਰਿਆ ਹੋਵੇ ਉਹਦੇ ਮਤਲਬ ਮਗਰ ਲਾ ਦਈਏ ਤੇ ਮਰਨ ਮਰਾਉਣ ਤੱਕ ਕਿਉਂ ਜਾਂਦੇ ਆ।
ਠੀਕ ਆ ਬਾਈ।
ਜਿਹੜੇ ਆਮ ਆਪਾਂ ਡੌਗ ਘਰਾਂ 'ਚ ਰੱਖ ਲੈਂਦੇ, ਜਿਨ੍ਹਾਂ ਨੂੰ ਲੋਕ ਕਹਿ ਦਿੰਦੇ ਵੀ ਛਿਟੀਆਂ 'ਚੋਂ ਫੜ ਲਿਆਂਦਾ, ਉਹਨਾਂ ਦੀ ਸੋਚ ਛਿਟੀਆਂ ਵਾਲੀ ਹੈ।
ਹੂੰ
ਚਲੋ ਉਹ ਛਿਟੀਆਂ ਵਾਲੇ ਕੀ ਕਰਦੇ ਆ, ਜਾਂ ਜਰਮਨ ਜਾਂ ਮਾੜਾ ਨਹੀਂ ਜਰਮਨ, ਚਲੋ ਉਹ ਵੀ ਬਥੇਰੇ ਪਿਆਰ ਕਰਦੇ ਜਰਮਨ ਨੂੰ, ਅਸੀਂ ਵੀ ਕਰਦੇ ਹਾਂ, ਹਾਂ ਬਰੀਡਰ ਬੰਦੇ ਆ ਜਾਂ ਸ਼ੌਂਕੀ ਕਹਿ ਲਓ।
ਹੂੰ ਹੂੰ ਹੂੰ
ਜਿਹੜੇ ਉਹ ਕੁੱਤੇ ਆ ਨਾ, ਉਹ ਮਗਰੋਂ ਪੈਂਦੇ ਆ ਵਾਰਾ ਪਸ਼ੂ ਨੂੰ।
ਠੀਕ ਹੈ,
ਇਹ ਹੋ ਗਿਆ ਤੇ ਅਮਰੀਕਨ ਬੁਲੀ ਹੋ ਗਿਆ ਜਾਂ ਪਿਟਬੁਲ ਕਹਿ ਲਓ, ਇਹਨਾਂ ਨੇ ਰਾਗ ਨੂੰ ਫੜਨਾ, ਇਹ ਅੱਗੋਂ ਦੀ ਹੋ ਕੇ ਪੈਂਦੇ ਆ।
ਠੀਕ ਹੈ ਬਾਈ। ਅੱਛਾ ਅੱਛਾ, ਮੂਰ ਦੀ ਹੋ ਗਿਆ ਪੈਣਾ ਇਹਨਾਂ ਨੇ, ਪੱਕੀ ਗੱਲ ਹੈ ਬਾਈ?
ਹਾਂ, ਸਾਹਮਣਿਓਂ ਟੱਕਰਦੇ ਆ। ਹਾਂ, ਬਿਲਕੁਲ ਪੱਕੀ ਆ, ਜਦੋਂ ਮਰਜ਼ੀ ਛੱਡ ਕੇ ਦੇਖ ਲਿਆ ਜੀ ਇਹਨੂੰ।
ਹਾਂ ਹਾਂਜੀ,
ਇਹ ਸਾਹਮਣੇ ਪੈਂਦੇ ਤਾਂ ਕਰਕੇ ਮਰਨ ਮਰਾਉਣ ਤੱਕ ਜਾਂਦੇ ਆ।
ਤਾਂ ਕਰਕੇ ਮਰਨ ਮਰਾਉਣ ਤੱਕ ਜਾਂਦੇ।
ਹਾਂ
ਤੇ ਬਾਕੀ ਬਾਈ ਇਹਨਾਂ ਦਾ ਜਾਨੀ ਜਿਹੜਾ ਸਟਰਕਚਰ ਹੈ ਇਹ ਜਮਾਂ ਸਿੱਧਾ ਹਨਾ, ਪਲੇਨ, ਜਿਵੇਂ ਆਮ ਜਰਮਨ ਦਾ ਪਿੱਛੋਂ ਲੱਤਾਂ ਤੋਂ ਐਸ ਰੋਟ ਹੁੰਦਾ ਨਾ, ਬੈਂਡ ਪੈ ਜਾਂਦਾ, ਇਹਨਾਂ ਦਾ ਜਮਾਂ ਸਿੱਧਾ ਹੋਊਗਾ ਬਾਈ।
ਹਾਂ, ਬਿਲਕੁਲ ਪਲੇਨ, ਪੂਛ ਲੰਮੀ, ਹਾਂ ਹਾਂ, ਬੈਂਡ ਪੈ ਜਾਂਦਾ। ਹਾਂ ਵੀਰੇ, ਜੇ ਜਰਮਨ ਦੇ ਪਿਛੋਕੜ 'ਚ ਚਲੇ ਜਾਈਏ ਨਾ ਤੇ ਉੱਨੀ ਸੌ ਪਝੱਤਰ ਦੇ ਵਿੱਚ ਦਾ ਜਰਮਨ ਦੇਖ ਲਈਏ ਆਪਾਂ, ਬਿਲਕੁਲ ਅਲਸੇਸ਼ਨ ਦੀ ਤਰ੍ਹਾਂ ਸੀਗਾ, ਕੋਈ ਬੈਂਡ ਨਹੀਂ ਸੀ ਪੈਂਦਾ।
ਠੀਕ ਹੈ। ਹੂੰ ਠੀਕ ਹੈ ਬਾਈ। ਹੂੰ
ਬੈਂਡ ਪੈਣ ਲਾਇਆ ਏ ਸ਼ੋਆਂ ਵਾਲਿਆਂ ਨੇ, ਠੀਕ ਆ, ਜਾਂ ਇਹ ਕਹਿ ਲਓ ਵੀ ਜਿਹੜੇ ਜੱਜ ਹੁੰਦੇ ਆ ਉਹਨਾਂ ਨੇ ਬੈਂਡ ਪੈਣ ਲਾਇਆ ਖੜਾ ਖੜਾ ਕੇ ਕੁੱਤੇ ਕੁੱਤੇ ਨੂੰ ਉੱਚਾ ਖਵਾਈ ਚੱਲੋ ਰੱਖ ਕੇ।
ਹੂੰ ਠੀਕ ਹੈ। ਹੂੰ ਹੂੰ
ਤੁਸੀਂ ਦੇਖਿਓ ਜੀ ਵੀ ਜਰਮਨ ਦੇ ਖਵਾਉਣ ਵਾਸਤੇ ਸਟੈਂਡ ਲਹਿਦਾ ਮਿਲੂਗਾ ਪਿੱਟ ਸ਼ਾਪ ਤੋਂ ਜਾਂ ਕਿਤੋਂ ਵੀ ਲੈ ਲਓ, ਠੀਕ ਹੈ।
ਹੂੰ ਹੂੰ ਸਹੀ ਗੱਲ।
ਜਰਮਨ ਜਿਵੇਂ ਜਿਵੇਂ ਵੱਡਾ ਹੁੰਦਾ ਉਵੇਂ ਉਵੇਂ ਉਹਦਾ ਸਕੰਜਾ, ਜਿਵੇਂ ਆਪਾਂ ਟਰਾਲੀ ਦੀ ਡਹੀ ਚ ਮੋਰੀਆਂ ਹੁੰਦੀਆਂ, ਉਹ ਮੋਰੀਆਂ ਨੂੰ ਉੱਚਾ ਕਰਦੇ ਜਾਂਦੇ ਤੇ ਜਦੋਂ ਜਾਨਵਰ ਉੱਚਾ ਖਾਊਗਾ ਨਾ ਉਹਦੇ ਬੈਂਡ ਪਊਗਾ ਹੀ ਪਊਗਾ।
ਹੂੰ ਬੈਂਡ ਪੈ ਜਾਂਦਾ ਨਾ।
ਘੋੜੇ ਨੂੰ ਉੱਚਾ ਖਵਾਉਂਦੇ ਆ, ਉਹਦਾ ਸਰੀਰ ਖੁੱਲਾ ਡੁੱਲਾ ਹੋ ਜਾਂਦਾ ਹੈ।
ਹੂੰ ਖੁੱਲਾ ਡੁੱਲਾ ਹੋਇਆ।
ਜਰਮਨ ਦੇ ਬੈਂਡ ਤਾਂ ਪੈਣ ਲੱਗਾ ਏ ਜਦੋਂ ਜਰਮਨ ਨੂੰ ਉੱਚਾ ਖਵਾਇਆ। ਇਹੀ ਜਰਮਨ ਨੂੰ ਭਾਵੇਂ ਸਿਰੇ ਦਾ ਬੱਚਾ ਹੋਵੇ, ਠੀਕ ਆ, ਜਰਮਨ ਨੂੰ ਥੱਲੇ ਰੱਖ ਕੇ ਖਵਾਉਣ ਲੱਗ ਪਓ, ਬੈਂਡ ਪੈਂਦਾ ਹੀ ਨਹੀਂ, ਬਿਲਕੁਲ
ਹੂੰ ਅੱਛਾ ਬਾਈ, ਜੇ ਛੋਟਾ ਬੱਚਾ ਮੰਨ ਲਾ ਜਰਮਨ ਨੂੰ ਆਪਾਂ ਨੋਰਮਲ ਖਵਾਈਏ ਨਹੀਂ ਬੈਂਡ ਪਾ, ਤੇ ਫੇਰ ਉਹਨੂੰ ਕਹਿ ਦਿੰਦੇ ਆ ਯਾਰ ਇਹ ਪਿਓਰ ਨਹੀਂ,
ਨਹੀਂ ਬੈਂਡ ਪੈਂਦਾ। ਉਹ ਯਾਰ ਇਹ ਤਾਂ ਗੱਲ ਤਾਂ ਸੋਚ ਤੇ ਖੜੀ ਹੈ ਨਾ, ਉਹ ਪਿਓਰ ਤਾਂ ਕਰਕੇ ਨਹੀਂ ਰਹਿੰਦਾ, ਉਹਦੇ ਬੈਂਡ ਨਹੀਂ ਹੋਣਾ। ਅੱਜ ਕੱਲ੍ਹ ਟ੍ਰੈਂਡ ਆ, ਹਾਂ, ਜੇ ਉਹ ਸ਼ੋਅ 'ਚ ਜਾਊਗਾ ਉਹਦੇ ਬੈਂਡ ਨਹੀਂ ਹੋਣਾ, ਉਹਨੇ ਸ਼ੋਅ 'ਚੋਂ ਨਿਕਲ ਜਾਣਾ, ਲੋਕਾਂ ਨੂੰ ਉਹ ਦੇਸੀ ਲੱਗਣ ਲੱਗ ਪਊਗਾ, ਠੀਕ ਹੈ ਕਿ ਨਹੀਂ?
ਟ੍ਰੈਂਡ ਚੱਲ ਪਿਆ। ਹੂੰ ਬਿਲਕੁਲ ਬਾਈ। ਤੇ ਸਾਡਾ ਸਵਾਲ ਚੱਕਣ ਦਾ ਇਹੀ ਸੀ ਵੀ ਤਾਂ ਕਿ ਜਿਹੜੀ ਸੱਚਾਈ ਹੈ ਇਹਦਾ ਪਤਾ ਲੱਗ ਸਕੇ ਬਾਈ। ਤੇ ਬਾਈ ਜਿੰਨੇ ਆਹ ਬੰਦੇ ਬੈਠੇ ਆ ਸਾਰੇ
ਹਾਂਜੀ,
ਸਾਰੇ ਸ਼ੌਂਕੀ ਬੰਦੇ ਆ ਬਈ, ਹਰੇਕ ਦੇ ਘਰੇ ਕੋਈ ਨਾ ਕੋਈ ਜਾਨਵਰ ਹੈਗਾ ਬਈ।
ਸ਼ੌਂਕੀ ਬੰਦੇ ਆ ਬਾਈ।
ਇਹ ਗੁਰਪ੍ਰੀਤ ਦਾ ਮੁੰਡਾ
ਇਹ ਕੁੱਕੜਾਂ ਬਾਈ, ਕੁੱਕੜਾਂ ਵਾਲੇ ਆ ਮੁੰਡੇ।
ਅੱਛਾ ਬਾਈ,
ਕਾਲਾ ਬਈ, ਇੱਕ ਜੱਗਾ ਮਨੂ ਆ, ਇੱਕ ਕਬੂਤਰਾਂ ਚ ਪੂਰਾ ਬਈ ਇਹਨਾਂ ਦਾ ਨੰਬਰ ਆ ਚਾਰਾਂ।
ਤੇ ਸੋ ਤੁਸੀਂ ਬਾਈ ਕਾਹਦੇ ਸ਼ੌਂਕੀ ਆ?
ਆਪਾਂ ਵੀ ਟਵਾਏ ਤੇ ਤੇ ਸਿਰਜੂ ਦੇ ਕੰਮ ਕਰਦੇ ਹਾਂ ਡੌਗ ਤੇ।
ਟੋਏ ਪਾਉਣ ਤੇ ਸ਼ਿਟ ਜੂ।
ਹਾਂ ਹਾਂ,
ਫਸਟ ਕਾਰੀਗਰ ਹੀ ਆਇਆ ਬਈ ਇਹਨਾਂ ਦਾ ਬਾਬਾ।
ਲੈ ਵੀ ਮਿੱਤਰੋ, ਟੋਏ ਪਾਉਣ ਤੇ ਸ਼ਿਟ ਜੂ ਜਿਨ੍ਹਾਂ ਨੂੰ ਚਾਹੀਦੇ ਆ, ਤੇ ਬਾਈ ਤੁਹਾਡਾ ਹੀ ਨੰਬਰ ਪਾਉਂਗਾ ਮੈਂ ਸਕਰੀਨ ਤੇ, ਤੇ ਬਾਕੀ ਬਾਈ ਦੇ ਯਾਰ ਭਰਾ ਹੀ ਆ, ਜਿਨ੍ਹਾਂ ਨੂੰ ਚਾਹੀਦੀ ਹੈ ਚੀਜ਼ ਬਾਈ ਕੰਟੈਕਟ ਕਰ ਲੈਣ।
ਕੋਈ ਕੋਈ ਗੱਲ ਨਹੀਂ, ਕੋਈ
ਤੇ ਮੈਂ ਨਾ ਬਾਈ ਇੱਕ ਗੱਲ ਦੱਸਦੀ ਆ ਤੁਹਾਨੂੰ ਵੀ ਜੋ ਜੀ ਤੁਸੀਂ ਆਪਦੀ ਸੋਚ ਹੋਊਗੀ ਤੁਹਾਨੂੰ ਉਹਦੇ ਵੀਰ ਭਰਾ ਯਾਰ ਭਰਾ ਮਿਲਣਗੇ ਬਾਈ। ਬਾਈ ਸ਼ੌਂਕੀ ਆ ਤੇ ਬਾਈ ਦੇ ਸਾਰੇ ਯਾਰ ਮਿੱਤਰ ਸ਼ੌਂਕੀ ਆ, ਤੇ ਜੇ ਆਪਾਂ ਚਿੱਟਾ ਖੋਲ ਕੇ ਬਹਿ ਜਾਈਏ ਤੇ ਤੁਹਾਨੂੰ ਚਿੱਟੇ ਵਾਲੇ ਮਿਲ ਜਾਣੇ ਆ ਬਾਈ। ਗੱਲ ਸਹੀ ਹੈ ਕਿ ਨਹੀਂ ਬਾਈ?
ਬਿਲਕੁਲ ਬਿਲਕੁਲ।
ਤੇ ਸਾਰੇ ਆ ਸ਼ੌਂਕੀ ਭਰਾ ਬੈਠੇ ਆ, ਤੇ ਬਾਈ ਐਡਾ ਵੱਡਾ ਗਰੁੱਪ ਹੁਣ ਰਹਿ ਨਹੀਂ ਗਿਆ ਕਿ ਪਿੰਡ 'ਚ।
ਆ
ਸਹੀ ਗੱਲ ਆ ਬਾਈ ਤੁਹਾਡੀ।
ਹੈਂ
ਪਿਆਰ ਬਈ ਸਾਡਾ ਸਾਰੇ ਭਰਾਵਾਂ ਦਾ,
ਹਜੇ ਤਾਂ ਬਾਈ ਪੰਜ ਛੇ ਉਹ ਬੈਠੇ ਆ ਸਾਡੇ।
ਹਾਲੇ ਬਾਈ ਉਹ ਬੈਠੇ ਹਨ, ਤੇ ਮੈਂ ਨਾ ਹੁਣ ਬਾਹਰ ਨੇ।
ਸਾਰੇ ਆਪਣੇ ਬੰਦੇ ਜਿਹੜੇ ਹੈਗੇ ਆ, ਸਾਰੇ ਨਸ਼ਿਆਂ ਤੋਂ ਦੂਰ ਆ। ਇਹ ਕੋਈ ਕਿਸੇ ਕੰਮ ਵੀ ਜਿਵੇਂ ਨਸ਼ਾ ਨਸ਼ਾ ਕਿਸੇ ਪ੍ਰਕਾਰ ਦਾ ਵੀ ਨਹੀਂ ਕਰਦੇ ਬੰਦੇ,
ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਬਾਈ ਯਾਰ।
ਇਕੱਠੇ ਬਹਿੰਦੇ ਸਾਰੇ ਵੀ ਐਵੇਂ ਵਧੀਆ ਤਰੱਪਾ
ਸਾਡਾ ਬਹੁਤ
ਸਹੀ।
ਸਾਡਾ
ਪਿਆਰ ਆ ਸਾਰੇ ਭਰਾਵਾਂ ਦਾ, ਅੱਧੀ
ਇਹ
ਬੰਦੇ ਨੇ।
ਵਾਜ ਤੇ ਸਾਰੇ ਭਰਾ ਆਉਂਦੇ ਆ।
ਆ ਆਪਣਾ ਗਵਾਂਢੀ ਆ ਬਾਈ ਨਾਲ ਵਾਣ ਇਹਨਾਂ ਦਾ, ਇਹ ਇਕੱਠੇ ਹੀ ਰਹਿੰਦੇ ਬਾਈ ਇੱਥੇ ਅਸੀਂ ਸਾਰੀ ਸਾਰੀ ਦਿਹਾੜੀ
ਅੱਛਾ ਬਾਈ, ਮੈਂ ਨਾ ਮੈਂ ਨਾ ਯਾਰ ਪਹਿਲੀ ਵਾਰੀ ਬਾਈ ਇੰਨਾ ਇਕੱਠ ਵੇਖਿਆ ਪਿੰਡ ਆ ਕੇ, ਤੇ ਨਹੀਂ ਤਾਂ ਬਾਈ ਤੁਹਾਡੀ ਯਾਰੀ ਚ ਕੈਨੇਡਾ ਨਹੀਂ ਆਇਆ ਹੈਂ?
ਬਾਈ। ਇਹ ਗਏ ਆ, ਬਹੁਤ ਜਾਣੇ ਗਏ ਆ ਬਾਈ।
ਆਇਆ ਵੀਰੇ ਮੈਂ ਕੈਨੇਡਾ ਬਹੁਤ ਜ਼ਿਆਦਾ ਆਇਆ ਸਾਡੀ
ਹਾਂਜੀ,
ਹੈਂ?
ਯਾਰੀ ਚ ਵਾਧੂ ਆਇਆ।
ਨਹੀਂ, ਗਰੁੱਪ ਇੱਧਰ ਵੱਡਾ ਸੀ।
ਹਾਂ, ਗਰੁੱਪ ਬਹੁਤ ਵੱਡਾ ਸੀਗਾ।
ਕੋਈ ਬਾਈ ਨਾਲ ਉਹ ਆਪਦਾ ਯਾਰ ਜਿਹੜਾ ਕੈਨੇਡਾ ਗਿਆ ਉਹ ਵੀ ਤੁਹਾਡਾ ਯਾਰ
ਆਪਣੇ ਬਾਈ ਤਿੰਨ ਯਾਰ ਸ਼ੌਂਕੀ ਕੈਨੇਡਾ ਬੈਠੇ, ਧਰਮਿੰਦਰ, ਜੱਸੂ ਪੱਕੇ ਤੋਂ ਤੇ ਗਗਨ ਬਾਈ ਸਾਡੇ ਚਾਚੇ ਦਾ ਮੁੰਡਾ, ਹੋਰ ਵੀ ਕਰੀ ਜਾਵੜੇ ਬਾਈ।
ਅੱਛਾ। ਹੂੰ। ਅੱਛਾ ਬਾਈ।
ਹਾਂਜੀ,
ਹੂੰ, ਤੇ ਕੈਨੇਡਾ ਨੇ ਯਾਰ ਕਿਤੇ ਨਾ ਕਿਤੇ ਨਾ ਆਪਣਾ ਜਿਹੜਾ ਆਹ ਸਰਕਲ ਸੀਗਾ ਬਾਈ ਬਹੁਤ ਘਟਾਤਾ ਹਨਾ। ਤੇ ਮੈਂ ਤਾਂ ਯਾਰ ਖੁਸ਼ ਹੋ ਗਿਆ, ਮੈਂ ਕਿਹਾ ਬਾਈ ਇੰਨੇ ਯਾਰ ਮਿੱਤਰ ਹੈਗੇ ਬਾਈ ਦੇ, ਕਿਆ ਬਾਤ ਆ ਬਹੁਤ ਬਾਈ। ਮੈਂ ਨਾ ਯਾਰ ਨਾ ਤੂੰ ਕਿਸਮਤ ਵਾਲਾ ਹਨਾ, ਮਾਣ ਵਾਲੀ ਗੱਲ ਆ ਅੱਜ ਦੇ ਟਾਈਮ 'ਚ ਇੰਨੇ ਯਾਰ ਭਰਾ ਇਕੱਠੇ ਹੋਣੇ।
ਮਾਣ ਵਾਲੀ ਗੱਲ ਆ ਬਾਈ, ਸਹੀ ਗੱਲ ਆ,
ਨਹੀਂ ਤਾਂ ਬਾਈ ਕਹਿ ਦਾ ਮੂੰਹ ਕਿੱਧਰ ਨੂੰ, ਕੋਈ ਕੈਨੇਡਾ ਬੈਠਾ, ਕੋਈ ਅਮਰੀਕਾ ਬੈਠਾ, ਨਿਊਜ਼ੀਲੈਂਡ ਬੈਠਾ, ਚਲੋ ਬਾਈ ਆਪਦੇ ਆਪਦੇ ਕਾਰੋਬਾਰ ਦੁਖੀ ਹੋ ਵੀ ਯਾਰ।
ਸਹੀ ਗੱਲ ਆ ਬਾਈ। ਹਾਂਜੀ ਹਾਂਜੀ ਬਾਈ।
ਇਹ ਗੱਲ ਨਹੀਂ ਵੀ ਉੱਥੇ ਯਾਰ ਉਹ ਕਹਿ ਦੇਣਗੇ ਹੈਂ।
ਉਹ ਬਾਲੇ ਦੁਖੀ ਆ, ਉਹ ਬਾਲੇ ਦੁਖੀ ਆ।
ਹੁਣ ਗੱਲਾਂ ਬਾਤਾਂ ਹੁੰਦੀਆਂ ਹੀ ਆ ਬਾਈ।
ਹਾਂ, ਜੇ ਇਹੀ ਕਿਤੇ ਇੰਟਰਵਿਊ ਬਾਹਰ ਕਰਨੇ ਹੁੰਦੇ ਨੇ ਕਹਣਾ ਯਾਰ ਸ਼ਿਫਟ ਲਾਉਣ ਜਾਣਾ ਕਿਤੇ, ਭਾਵੇਂ ਜਦੋਂ ਮਰਜ਼ੀ ਆ ਜਾਓ।
ਤੇ ਇੱਕ ਨਾ ਹੋਰ ਬਾਈ ਅਲਸੇਸ਼ਨ
ਬਾਈ। ਇੱਕ ਸਾਨੂੰ ਹੋਰ ਗੱਲ ਦੱਸਦੇ ਆ, ਜਿਵੇਂ ਹੁਣ ਹਰਿਆਣੇ 'ਚ ਵੀ ਇਹ ਨਸਲ ਬਹੁਤ ਆ, ਜਿਵੇਂ ਆਪਾਂ ਵੀ ਹੁਣ ਜਿਵੇਂ ਹਰਿਆਣੇ 'ਚ ਨਾ ਬਹੁਤ ਵਧੀਆ ਇਹ ਵੀ ਨਸਲ ਜ਼ਿਆਦੇ ਆ ਉੱਥੇ ਹਰਿਆਣੇ 'ਚ।
ਅੱਛਾ ਬਾਈ।
ਕਿਉਂ ਬਾਈ ਜੀ ਰਿਸ਼ਤੇਦਾਰੀ ਉੱਥੇ ਹਰਿਆਣੇ 'ਚ, ਮੈਂ ਇਹਨਾਂ ਨਾਲ ਗਿਆ ਸੀਗਾ ਜੀ ਉੱਥੇ।
ਅੱਛਾ ਤੁਹਾਡੀ ਬਾਈ, ਅੱਛਾ ਉੱਥੇ ਰੱਖੇ ਹੋਏ ਹੈ,
ਹਾਂਜੀ ਹਾਂਜੀ, ਹਾਂ ਉਹਨਾਂ ਦੇ ਰੱਖੇ ਹੋਏ ਆ ਜੀ। ਹੁਣ ਉਹ ਉਹਨਾਂ ਦੇ ਹੁਣ ਕੇਰਾਂ ਹੈ ਨਹੀਂ ਹੁਣ ਇਸ ਟਾਈਮ, ਪਹਿਲਾਂ ਸੀਗੇ, ਤੇ ਹੁਣ ਉਹਨਾਂ ਨੂੰ ਦੇਣਾ ਜੀ, ਉਹ ਮੰਗਦੇ ਆ, ਇਹਨੂੰ ਫੋਨ ਕਰਦੇ ਆ, ਮੁੰਡਾ ਲਾਅ ਕਰਦਾ ਇੱਥੇ।
ਕਿਆ ਬਾਤ ਹੈ। ਅੱਛਾ, ਐਡਵੋਕੇਟ ਸਾਹਿਬ ਨੂੰ।
ਹਾਂਜੀ ਹਾਂਜੀ।
ਠੀਕ
ਆਪਣੇ ਹੋਰ ਵੀ ਬੰਦਿਆਂ ਕੋਲੇ ਹੈਗੇ ਆ ਬਈ, ਇੱਕ ਤਾਂ ਸੌਖਾ ਮੁੰਡਾ ਖੋਸਿਆਂ ਤੋਂ ਤੇ ਇੱਕ ਬਈ ਬਲੰਦ ਮੁੰਡਾ ਉਹ ਕੈਨੇਡਾ ਉੱਠ ਕੇ, ਜਿਵੇਂ ਤੁਸੀਂ ਕਹਿੰਦੇ ਆ ਬਾਈ।
ਠੀਕ ਹੈ ਬਾਈ।
ਉਹ
ਹੂੰ, ਠੀਕ ਹੈ ਬਾਈ। ਤੇ ਬਾਈ ਹੁਣ ਗੱਲ ਕਰੀਏ ਆਪਾਂ ਮੁੱਦੇ ਦੀ, ਕਿਉਂਕਿ ਵੀਡੀਓ ਲੰਮੀ ਹੋ ਜਾਣੀ ਹੈ ਬਾਈ। ਮੀਟਿੰਗ ਫੀਸ ਕੀ ਆ?
ਵੇਖੋ ਬਈ ਆਪਾਂ ਸ਼ੌਂਕੀ ਬੰਦੇ ਆ ਬਈ, ਜਿਵੇਂ ਤੁਹਾਨੂੰ ਠੀਕ ਲੱਗਦਾ ਹਨਾ ਵੀ, ਕੋਈ ਉਹ ਤਾਂ ਹੈ ਨਹੀਂ ਵੀ ਆਪਣਾ ਕੰਮ ਤਾਂ ਹੈ ਨਹੀਂ ਬਈ ਇਹ।
ਹੂੰ, ਸਹੀ ਗੱਲ ਆ। ਤੇ ਬਾਈ ਬੱਚੇ ਤੇ ਵੀ ਕਰ ਲੈਨੇ ਜੇ ਕੋਈ ਯਾਰ ਮਿੱਤਰ ਭਰਾ
ਹਾਂ ਬਾਈ,
ਬੱਚੇ
ਜੇ ਕਿ।
ਬੱਚੇ ਤੇ ਵੀ ਕਰ ਲੈਂਦੇ ਬਾਈ,
ਬਾਈ ਜੀ, ਬੱਚੇ ਦੋਵਾਂ ਦੇ ਕਰੀਦਾ, ਜਿਵੇਂ ਕੋਈ ਚੰਗੀ ਕੁੱਤੀ ਅੱਬਲ ਗਿਆ, ਹੁਣ ਛੱਡਣਾ ਬੰਦ ਕੀਤਾ ਜੀ ਗਰਮੀ ਕਰਕੇ, ਵੀ ਗਰਮੀ ਮੰਨਦੇ ਆ ਜ਼ਿਆਦਾ ਥੋੜ੍ਹੀ ਜਿਹੀ।
ਠੀਕ ਹੈ। ਹੂੰ, ਆ ਗਰਮੀ ਮੰਨ ਜਾਂਦੇ ਆ ਨਾ।
ਹਾਂ ਵੈਸੇ ਵੀ ਫੋਨ ਕਾਫੀ ਆ ਜਾਂਦੇ ਆ ਬਾਈ ਜੀ ਨੂੰ, ਮੈਨੂੰ ਆ ਗਏ, ਬਾਈ ਜੀ ਨੂੰ ਆ ਗਏ, ਜੱਗੇ ਬਾਈ ਨੂੰ ਆ ਗਏ, ਕਿਉਂ ਕੁੱਤਾ ਹੈਗਾ ਸਾਡਾ ਸਾਰੇ ਭਰਾਵਾਂ ਦਾ ਹੀ, ਕੋਈ ਜਿੱਥੇ ਪਿਆਰ ਹੋਵੇ ਉੱਥੇ ਪੈਸਾ ਨਹੀਂ ਆਪਾਂ ਵੇਖਦੇ।
ਠੀਕ ਹੈ ਬਾਈ। ਠੀਕ ਹੈ ਬਾਈ। ਹੂੰ,
ਤੇ
ਅਗਲੇ ਨੂੰ ਵੀ ਮਹਿਸੂਸ ਨਾ ਹੋਵੇ ਤੇ ਆਪਾਂ ਨੂੰ ਵੀ ਨਾ ਹੋਵੇ ਬਾਈ ਕੋਈ।
ਚਲੋ ਯਾਰ ਮੈਂ ਬਾਈ ਤੋਂ ਤਾਂ ਪੁੱਛਣਾ ਨਹੀਂਗਾ, ਵੀਡੀਓ ਸ਼ੇਅਰ ਕਰ ਦਿਓ ਜੇ ਦੱਬ ਕੇ, ਤੇ ਡਿਸਕਾਊਂਟ ਮਿਲ ਜਾਣਾ ਬਾਈ,
ਹੁਣ ਮੇਰੀ ਹੂੰ ਹੂੰ ਹਾਂਜੀ, ਉਹ ਤੁਹਾਡੇ ਕਰਕੇ ਆਪਾਂ ਡਿਸਕਾਊਂਟ ਕਰਾਂਗੇ ਜੀ।
ਪੱਕੀ ਗੱਲ ਆ।
ਹਾਂਜੀ ਹਾਂਜੀ।
ਇਹ ਨਾ ਹੋਵੇ ਤੁਸੀਂ ਮੇਰੇ ਬੰਦੇ ਨਾਰਾਜ਼ ਕਰ ਦਿਓ ਤੇ ਵੀਡੀਓ ਵੇਖ ਕੇ ਬੰਦੇ ਆ ਜਾਣ, ਯਾਰ ਬੰਦੇ ਨੇ ਸਾਡੇ ਨਾਲ ਐਂ ਕਰੀ ਆ।
ਨਹੀਂ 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 ਨਹੀਂ, ਕਦੇ ਵੀ ਨਹੀਂ ਹੋ ਸਕਦਾ।
ਪੱਕੀ ਗੱਲ ਆ ਬਾਈ।
ਇੱਕ ਨਾ ਬਾਈ ਤੁਹਾਨੂੰ ਸਿਆਣੇ ਦੀ ਗੱਲ ਦੱਸਦਾ, ਜਿਵੇਂ ਤੁਸੀਂ ਕਿਹਾ ਸਿਆਣਾ ਬਾਈ, ਸਾਡੇ ਕੋਲ ਘੋੜੀਆਂ, ਸਹੀ ਸ਼ੌਂਕ ਮੈਨੂੰ ਘੋੜੀਆਂ ਦਾ ਹੀ ਹੈ ਬਾਈ।
ਹੂੰ,
ਚਲੋ ਟਾਈਮ ਸਮਾਂ ਆ ਜਾਂਦਾ, ਕੋਈ ਨਹੀਂ ਲੰਘ ਜੂਗਾ ਬਾਈ, ਫੇਰ ਉਸ ਮੁੜਾਂਗੇ ਉਹਨਾਂ ਰਾਹਾਂ ਤੇ।
ਠੀਕ ਹੈ ਬਾਈ। ਨਹੀਂ ਨਹੀਂ, ਬਿਲਕੁਲ ਬਾਈ।
ਸਾਡੇ ਨਾਲ ਪਾਪੇ ਕੋਲ ਘੋੜੀ ਹੁੰਦੀ ਸੀ ਬਾਈ, ਤੇ ਵੱਡਾ ਕੁੱਤਾ ਹੁੰਦਾ ਸੀ ਸਾਡੇ ਕੋਲੇ, ਦਸ ਸਾਲ ਪਹਿਲਾਂ ਦੀ ਗੱਲ ਹੈ ਜੀ।
ਠੀਕ ਹੈ ਬਾਈ।
ਉਹ ਮੂਹਰੇ ਘੋੜੀ ਤੇ ਬੈਠ ਕੇ ਆਉਂਦਾ ਸੀ ਤੇ ਪਾਪਾ ਉੱਤੋਂ ਦੀ ਐਂ ਲਗਾਮਾਂ ਨੂੰ ਹੱਥ ਪਾ ਲੈਂਦਾ ਸੀ। ਇੱਥੇ ਅੱਠ ਨੌ ਕਿਲੋਮੀਟਰ ਘੋੜੀ ਦੇ ਮੂਹਰੇ ਬੈਠ ਕੇ ਆਉਂਦਾ ਸੀ ਤੇ ਮੂਹਰੇ ਬੈਠ ਕੇ ਜਾਂਦਾ ਸੀ ਬਾਈ।
ਅੱਛਾ,
ਹਾਂਜੀ, ਇੰਨੇ ਸਿਆਣੇ ਇਹ ਕੁੱਤੇ ਆ ਬਾਈ।
ਕਿਆ ਬਾਤ ਹੈ ਯਾਰ, ਹਨਾ। ਲੈ ਵੀ ਦੋ।
ਫਿਰ ਘੋੜੀ ਚਾਰ ਨਹੀਂ ਛੱਡ ਦੇਣੀ, ਇੱਥੇ ਨਹਿਰ ਤੇ ਛੱਡਤੀ ਜਾਂ ਸੇਮ ਨਾਲੇ ਤੇ ਛੱਡਤੀ, ਘੋੜੀ ਦੇ ਕੋਲੇ ਕੋਈ ਓਪਰਾ ਬੰਦਾ ਨਹੀਂ ਆਉਂਦਾ ਸੀ ਬਾਈ।
ਨਹੀਂ ਨਹੀਂ, ਸਹੀ ਗੱਲ ਹੈ।
ਤੇ ਬਈ ਇੱਕ ਇੱਕ ਆਪਣਾ ਤੁਹਾਨੂੰ ਆ ਪਿੱਛੇ ਬੈਠੀ ਆਪਣੀ ਆ ਵੇਖੋ ਜਾਨਵਰ ਆਪਣਾ ਲੈ।
ਉਹ ਲੈ ਇਹਨੂੰ ਭੁੱਲ ਹੀ ਗਏ ਬਾਈ, ਇਹਦਾ ਪਿੱਛੇ ਲੁਕੀ ਰਹਿ ਗਈ ਹੈ।
ਇਹ ਨਾ ਬਾਈ ਇਹ ਦਸਾਂ ਸਾਲਾਂ ਦੀ ਹੋ ਗਈ ਹੈ ਜੀ।
ਹੂੰ ਹੂੰ
ਅੱਛਾ
ਕੁੱਤੀ ਵੇਖਣ ਨੂੰ ਅਗਲਾ ਕਹਿੰਦਾ ਬੱਚੀ ਜੀ ਹੋ ਗਈ, ਅੱਧੇ ਪਿੰਡ 'ਚ ਕਤੂਰੇ ਆ ਬਾਈ ਇਹਦੇ।
ਤੇ
ਅੱਛਾ ਬਾਈ, ਅੱਧੇ ਪਿੰਡ 'ਚ ਕਤੂਰੇ ਆ ਇਹਦੇ।
ਹਾਂਜੀ, ਕਤੂਰੇ ਆ। ਹਾਂਜੀ ਬਾਈ, ਇਹ ਆ ਬਾਈਆਂ ਨੂੰ ਪੁੱਛ ਕੇ ਵੇਖੋ ਬਾਈ ਜਿਹੜੇ ਬੈਠੇ ਸਾਰੇ।
ਕਿਆ ਬਾਤ ਹੈ, ਦਸਾਂ ਸਾਲਾਂ ਦੀ ਹੋ ਹੈਂ ਬਾਈ, ਪੱਕੀ ਗੱਲ ਆ ਬਾਈ?
ਇਹਨਾਂ ਕੋਲ ਬਾਈ ਸਹੀ ਹੈ ਜੀ।
ਸਿਆਣੀ ਬਹੁਤ ਆ ਯਾਰ ਹਨਾ।
ਇੱਕ ਬਾਈ ਇਹ ਬਾਈ ਕੋਲੇ ਵੀ ਇੱਕ ਬੱਚਾ ਹੈ।
ਇੱਕ ਬਈ ਇਹਦਾ ਆਪਾਂ ਮੈਂ ਦਿੱਤਾ ਸੀ ਮੁਕਤਸਰ, ਮੇਰੀ ਰਿਸ਼ਤੇਦਾਰੀ ਉੱਥੇ ਮੁਕਤਸਰ ਭੇਜਤਾ ਸੀ ਫੀਮੇਲ ਇਹਦੀ।
ਠੀਕ ਆ ਬਾਈ,
ਤੇ ਇੱਕ ਬਾਈ ਜੀ ਕੇ ਇੱਧਰ ਹਰਿਆਣੇ ਦੇ ਵਿੱਚ ਭੇਜਤਾ ਸੀ।
ਹਰਿਆਣੇ ਦੇ ਵਿੱਚ।
ਹਾਂਜੀ,
ਕਿਆ ਬਾਤ ਹੈ ਯਾਰ। ਉਹ ਯਾਰ ਮੈਨੂੰ ਸਿਆਣੀ ਬਹੁਤ ਲੱਗੀ ਬਾਈ। ਨਹੀਂ ਆਮ ਨਾ ਜਿਵੇਂ ਪਮੇਰੀਅਨ ਮੈਂ ਵੇਖਿਆ ਲੂਤ ਲੂਤ ਜੀ ਬਾਲੀ ਨਹੀਂ ਕਰਦੇ ਫਿਰਦੇ
ਨਹੀਂ ਸਿਆਣੀ ਹੈ, ਹਾਂਜੀ ਹੈ ਬਹੁਤ ਬਾਈ। ਇਹ ਨਾ ਬਾਈ
ਜਿਹੜੀ ਇਹਦੀ
ਹੁੰਦੇ ਨਾ।
ਪਮੇਰੀਅਨ ਨਾ ਪੁੱਤ ਨਾ ਪੁੱਤ,
ਫੀਮੇਲ ਆ ਨਾ, ਉਹ ਵੀ ਬਹੁਤ ਸਿਆਣੀ ਆ।
ਅੱਛਾ
ਜਿਹੜੀ ਇਹਦੀ ਫੀਮੇਲ ਉਹ ਵੀ ਬਹੁਤ ਸਿਆਣੀ ਆ।
ਇਹ ਪਹਿਲਾਂ ਵਾਲੇ ਕੁੱਤੇ ਹੀ ਆ ਬਈ, ਇਹ ਵੀ ਮਧਰੇ ਕੱਦ ਦੇ, ਜਿਵੇਂ ਆਪਾਂ ਕਹਿ ਦਈਏ ਇਹ ਵੀ ਪਹਿਲਾਂ ਨਸਲ ਹੁੰਦੀ ਛੋਟੇ ਪੈਸੇ ਤੇ, ਹੁਣ ਮੰਨ ਲਓ ਪੈਸਿਆਂ ਦਾ ਕੱਦ ਬੜਾ ਵੱਡਾ ਆ ਗਿਆ ਬਾਈ।
ਹਾਂ, ਅੱਛਾ ਬਾਈ, ਹਾਂ ਇਹਦਾ ਯਾਰ ਹਨਾ।
ਹਾਂਜੀ,
ਤੇ ਇਹਦੇ ਬੱਚੇ ਬਾਈ ਕਦੋਂ ਅਵੇਲੇਬਲ ਹੋ ਜਾਣਗੇ
ਇਹਦੇ ਬਈ ਕਿਹੜੇ ਦੇ ਇਹਦੇ
ਇਹਦੇ?
ਇਹ ਤਾਂ ਬੁੱਢੀ ਹੋ ਗਈ ਬਾਈ,
ਬਈ ਇਹ ਹੁਣ ਤਾਂ ਨਾ ਬਈ ਜ਼ਿਆਦਾ
ਹਾਂ, ਦਸ
ਰਹਿੰਦੀ ਨਹੀਂ।
ਉਮਰ ਹੋ ਗਈ ਹੁਣ ਨਹੀਂ।
ਸਾਲ ਹੁਣ ਨਹੀਂ ਰਹਿੰਦੀ ਹੈ,
ਹਾਂਜੀ, ਰਹਿੰਦੀ ਨਹੀਂ ਬਾਈ।
ਉਹ ਵੀ ਮੈਂ
ਕਰਵਾਉਣਾ ਚਾਹੀਦਾ ਵੀ ਨਹੀਂ, ਔਖੀ ਵੀ ਨਹੀਂ ਕਰਨੀ ਚਾਹੀਦੀ ਹਨਾ।
ਇੱਕ ਸੂਏ ਸਵਾਇਆ ਸੀ, ਉਹ ਵੀ ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਸਵਾ ਲਗੇ ਆਪਾਂ।
ਹਾਂਜੀ ਹਾਂਜੀ ਬਾਈ, ਉਹ ਵੀ ਹਾਂ ਬਾਈ, ਬਾਈ ਨੇ ਕਿਹਾ ਕਰਕੇ
ਹਾਂਜੀ,
ਨਹੀਂ ਇਹਦੀ ਬਰੀਡ ਤਾਂ ਗਾਂ ਤੁਹਾਡੇ ਕੋਲੇ ਹੋਊਗੀ ਯਾਰਾਂ ਬੇਲੀਆਂ
ਹੈਗੀ ਆ।
ਵਾਧੂ ਆ ਸਾਡੇ
ਕੋਲ,
ਚਾਚੇ ਦਾ ਪੁੱਤ ਬੈਠਾ, ਇਹਦੇ ਕੋਲੇ ਵੀ ਹੈਗੀ ਆ ਬਾਈ।
ਕੋਲ, ਸਾਰਿਆਂ ਕੋਲ ਹੀ ਆ।
ਤੇ ਮੈਂ ਬੱਚਾ ਲੈ ਕੇ ਜਾਊਂਗਾ ਇੱਕ
ਹਾਂਜੀ, ਕੋਈ ਬਾਈ ਜ਼ਰੂਰ ਦੇਵਾਂਗੇ ਬਾਈ ਤੁਹਾਨੂੰ, ਜ਼ਰੂਰ
ਲੈ ਜਾਓ ਬਈ, ਲੈ ਜਾਓ।
ਦਸ ਬੱਚੇ ਤਾਂ ਬਈ ਮੈਂ ਦਿੱਤੇ ਇਹਦੇ ਗਾਂ, ਸਾਡੇ ਪਿੰਡ 'ਚ ਹੀ
ਪੱਕੀ।
ਦੇਵਾਂਗੇ।
ਫਿਰਦੇ ਆ ਦਸ ਬੱਚੇ ਘੱਟੋ ਘੱਟ।
ਅੱਛਾ ਯਾਰ ਠੀਕ ਆ।
ਹਾਂ।
ਤੇ ਇਹਦੇ ਬਈ ਬੱਚੇ ਹੈਗੇ ਅਵੇਲੇਬਲ, ਜਾਂ ਕਿ ਯਾਰ ਬੇਲੀ ਕੋਈ ਮੀਟਿੰਗ ਕਰਾ ਕੇ ਲੱਗਿਆ ਹੋਵੇ ਫੀਮੇਲ ਹਨਾ, ਤੇ ਇਹਦੇ ਬੱਚੇ ਆਪਾਂ ਨੂੰ ਮਿਲ ਜਾਣਗੇ?
ਬਈ ਛੱਡਦੇ ਨਹੀਂ ਯਾਰ ਬੱਚੇ ਯਾਰ, ਬੇਲੀ ਜਾਂ ਕੋਈ ਹੋਰ ਰਿਸ਼ਤੇਦਾਰ ਨਹੀਂ ਲੈ ਜਾਂਦੇ ਆ।
ਹਾਂ,
ਹਾਂ
ਜਿਵੇਂ ਫੋਨ ਆਏ ਸੀ ਬਈ ਸਾਨੂੰ ਉਦਣ, ਸਾਡੇ ਤੋਂ ਭਲਾ ਬਾਈ ਇਹਦਾ ਬੱਚਾ ਸਾਡਾ ਕੋਈ ਯਾਰ ਬੇਲੀ ਮੰਗ ਲਏ, ਭਾਵੇਂ ਕੋਈ ਰਿਸ਼ਤੇਦਾਰ, ਉੱਥੇ ਵੀ ਆਪਣਾ ਬਾਈ ਹਨਾ ਮੋਹ ਪਿਆਰਾ।
ਠੀਕ ਹੈ ਬਾਈ। ਨਹੀਂ ਨਹੀਂ ਸਹੀ ਗੱਲ, ਰੱਖਣਾ ਪੈਂਦਾ ਬਾਈ।
ਮਾੜੇ ਚੰਗੇ ਸਮੇਂ 'ਚ ਖੜਦੇ ਜਿਵੇਂ ਯਾਰ ਬੇਲੀ, ਇਹਨਾਂ 'ਚ ਆਪਾਂ ਦੁੱਖ ਅੱਧੇ ਭੁੱਲ ਜਾਂਦੇ ਬਾਈ ਬਹਿ ਕੇ, ਆਪਾਂ ਦੇਣੇ ਪੈਂਦੇ ਬਾਈ, ਦੇਵਾਂਗੇ ਵੀ ਕਿ ਨਹੀਂ।
ਹੂੰ,
ਪਰ ਬਈ ਗੱਲ ਇਉਂ ਆ ਵੀ ਜਿਵੇਂ ਫੋਨ ਆਉਂਦੇ ਬਈ ਆਪਾਂ ਉਹਨਾਂ ਦਾ ਵੀ ਸ਼ੌਂਕ ਪੂਰਾ ਕਰਾਂਗੇ, ਭਾਵੇਂ ਕੁੱਤੀ ਵਾਲੇ ਤੋਂ ਚੱਕ ਕੇ ਕਰੀਏ, ਭਾਵੇਂ ਕਿਵੇਂ ਮਰਜ਼ੀ, ਉਹਨਾਂ ਨੇ ਸੇਲ ਕਰਨੇ ਹੀ ਹੁੰਦੇ ਆ ਬਾਈ।
ਫੇਰ ਹੀ ਸੜਕ ਰਹਿੰਦਾ ਬਾਈ। ਹੂੰ, ਮੰਨ ਕੇ ਚਲੋ ਬਈ ਆਪਾਂ ਵੀਡੀਓ ਬਣਾਈ ਹੈ, ਸ਼ੌਂਕ ਤਾਂ ਕਿਸੇ ਨੂੰ ਪਊਗਾ ਹੀ, ਤੇ ਆਪਾਂ ਨੂੰ ਯਾਰ ਜੇ ਅਗਲੇ ਨੇ ਮਾਣ ਤਾਨ ਨਾਲ ਫੋਨ ਕੀਤਾ ਬਈ ਸਾਨੂੰ ਇਹ ਬਰੀਡ ਨਾਲ ਪਿਆਰ ਪੈ ਗਿਆ ਨਾ, ਤੇ ਉਹਨਾਂ ਦਾ ਜ਼ਰੂਰ ਕਰਨਾ ਚਾਹੀਦਾ।
ਸਹੀ ਗੱਲ ਹੈ। ਨਹੀਂ ਨਹੀਂ ਹਾਂ ਬਾਈ, ਉਹਨਾਂ ਦਾ ਸ਼ੌਂਕ ਜ਼ਰੂਰ ਪੂਰਾ ਕਰਾਂਗੇ ਬਾਈ। ਹਾਂ, ਭਾਵੇਂ ਕੁੱਤੀ ਵਾਲੇ ਤੋਂ ਚੱਕ ਕੇ ਦੇਈਏ, ਭਾਵੇਂ ਕਿਵੇਂ ਮਰਜ਼ੀ ਕਰਕੇ ਦੇਈਏ ਬਾਈ।
ਲੈ ਬਈ ਦੋਸਤੋ, ਬਾਈ ਦਾ ਫੋਨ ਨੰਬਰ ਸਕਰੀਨ ਤੇ ਆ ਰਿਹਾ ਬਾਈ, ਜਿਨ੍ਹਾਂ ਨੂੰ ਲੋੜ ਆ ਬਾਈ ਜੀ ਇਹਨਾਂ ਦੇ ਬੱਚਿਆਂ ਦੀ, ਕਿਉਂਕਿ ਵੀਡੀਓ ਵੇਖ ਕੇ ਸ਼ੌਂਕ ਪੈਂਦਾ ਦੋਸਤੋ। ਜਦੋਂ ਲੋਪੋ ਵਾਲਾ ਬਾਈ ਘੋੜੀਆਂ ਦੀ ਵੀਡੀਓ ਬਣਾਉਣ ਲੱਗਿਆ ਸੀ ਨਾ, ਤੇ ਉਦੋਂ ਹੌਲੀ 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 ਲੋਕ ਜੁੜੇ ਸੀ, ਤੇ ਮੈਂ ਨਾ ਅੱਜ ਨਾਮ ਆ ਬਾਈ ਦਾ ਵੀ, ਤੇ ਮੈਂ ਨਾ ਘੋੜਿਆਂ ਦਾ ਵੀ ਬਾਈ ਸ਼ੌਂਕੀ ਵਧੇ ਆ ਨਾ।
ਨਾ ਪੁੱਤ, ਸਹੀ ਗੱਲ ਆ, ਪੂਰਾ ਹੀ ਨਾਮ ਆ ਜੀ।
ਤੇ ਆਪਾਂ ਬਾਈ ਹੁਣ ਜੇ ਕੁੱਤਿਆਂ ਦੀ ਇੰਟਰਵਿਊ ਕਰਨ ਲੱਗਿਆ, ਡੌਗ ਦੀ ਇੰਟਰਵਿਊ ਕਰਨ ਲੱਗਿਆ, ਤੇ ਇਹਦਾ ਮਕਸਦ ਵੀ ਇਹੀ ਆ ਬਾਈ ਤਾਂ ਕਿ ਵੱਧ ਤੋਂ ਵੱਧ ਬਾਈ ਬੰਦੇ ਜਿਹੜੇ ਡੌਗ ਲਵਰ ਆਪਣੇ ਪੰਜਾਬ ਦੇ ਵਿੱਚ ਪੁਰਾਣੀਆਂ ਚੀਜ਼ਾਂ ਵਾਲੇ ਪਾਸੇ ਮੁੜਨ, ਕਿਉਂਕਿ ਇਹਨਾਂ ਦਾ ਬਾਈ ਇਹ ਇੱਕ ਨਾ ਫ੍ਰੀ ਦਾ ਸਿਕਿਉਰਿਟੀ ਗਾਰਡ ਆ ਆਪਣੇ ਕੋਲੇ, ਤੇ ਨਾਲੇ ਫ੍ਰੀ ਦਾ ਪੁੱਤ ਬਾਈ।
ਪੁਰਾਣੀਆਂ ਚੀਜ਼ਾਂ ਲਈ ਬਾਈ ਮੁੜਨ। ਹਾਂਜੀ, ਸਹੀ ਗੱਲ ਆ ਬਾਈ।
ਕਿ ਨਹੀਂ? ਪੁੱਤਾਂ ਵਾਂਗੂ ਰੱਖਣਾ, ਪੁੱਤਾਂ ਨੂੰ ਰੱਖ ਲਓ, ਤੇ ਜੇ ਕੁੱਤਿਆਂ ਨੂੰ ਰੱਖਣਾ ਧੁੱਪੇ ਬੰਨ੍ਹ ਦੋ, ਤੇ ਜੇ ਪੁੱਛਣਾ ਹੀ ਨਹੀਂ ਬਾਈ ਉਵੇਂ ਰਾ ਉਹ ਪਾਪ ਜਿੰਨਾ ਮਰਜ਼ੀ ਲਈ ਚਲੋ।
ਸਹੀ ਗੱਲ ਹੈ, ਕਰ ਲਓ। ਹਾਂਜੀ,
ਤੇ ਬਾਈ ਤੁਹਾਡੀ ਸੇਵਾ ਬਹੁਤ ਆ ਯਾਰ, ਕਿਆ ਬਾਤ ਆ ਬਾਈ।
ਮਿਹਰਬਾਨੀ ਬਾਈ ਤੁਹਾਡੀ।
ਹੋਰ ਬਾਈ ਕੋਈ ਗੱਲਬਾਤ ਤਾਂ ਨਹੀਂ ਰਹਿ ਗਈ? ਜੇ ਕੋਈ ਤੁਹਾਡੇ ਦਿਮਾਗ ਦੇ ਵਿੱਚ ਕੋਈ ਗੱਲਬਾਤ ਹੋਵੇ ਤਾਂ ਆਪਾਂ ਨੂੰ ਜ਼ਰੂਰ ਦੱਸਿਓ, ਨਹੀਂ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ ਕਿਉਂਕਿ ਵੀਡੀਓ ਲੰਮੀ ਹੋ ਜਾਣੀ ਹੈ। ਤੇ ਨੰਬਰ ਬਾਈ ਦਾ ਸਕਰੀਨ ਤੇ ਆ ਰਿਹਾ ਵੀਰੋ, ਇਹ ਬਰੀਡ ਬਾਰੇ ਜੇ ਕੋਈ ਵੀ ਗੱਲਬਾਤ ਪੁੱਛਣੀ ਹੈ ਤੇ ਬਾਈ ਨਾਲ ਬਾਈ ਕੋਈ ਦਾ ਮਰਜ਼ੀ ਫੋਨ ਕਰ ਲੈਣ, ਭਾਵੇਂ ਚੌਵੀ ਘੰਟੇ ਆਨਲਾਈਨ ਸੇਵਾ।
ਹਾਂਜੀ ਹਾਂਜੀ, ਕੋਈ ਜਦੋਂ ਮਰਜ਼ੀ ਕਰ ਲੈਣ ਬਾਈ। ਹਾਂਜੀ ਹਾਂਜੀ ਹਾਂਜੀ, ਚੌਵੀ ਘੰਟੇ।
ਠੀਕ ਆ ਬਾਈ। ਤੇ ਦੋਸਤੋ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਵੀਡੀਓ ਦੇ ਨਾਲ ਜੁੜਨ ਵਾਸਤੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।